ਗਾਇਸ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Kitchen King ਵਿੱਚ। ਅੱਜ ਤੁਹਾਨੂੰ ਦੱਸਾਂਗੇ ਵੀ ਹੋਮਮੇਡ ਨਿਆਜਬੋਜ ਦੀ ਚਟਨੀ ਕਿੱਦਾਂ ਬਣਾਈ ਜਾਂਦੀ ਹੈ। ਸਭ ਤੋਂ ਪਹਿਲਾਂ ਆਪਾਂ ਪਿਆਜ਼ ਲਏ ਨੇ, ਵਾਸ਼ ਚੰਗੀ ਤਰ੍ਹਾਂ ਉਹਨਾਂ ਨੂੰ ਕਰ ਲੈਣਾ ਹੈ ਤੇ ਫਿਰ ਟਮਾਟਰ ਲਏ ਨੇ, ਇਹਨਾਂ ਨੂੰ ਵੀ ਵਾਸ਼ ਕਰ ਲੈਣਾ ਹੈ ਤੇ ਆਪਾਂ ਮਿਰਚਾਂ ਵੀ ਲਈਆਂ ਨੇ। ਮਿਰਚਾਂ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਸਾਡੇ ਕੋਲ ਧਨੀਆ ਤੇ ਅਨਾਜ ਬੂਝ ਦੇ ਕੁਝ ਪੱਤੇ ਨੇ। ਅੱਗੇ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਬਣਦੀ ਹੈ।
ਸਭ ਤੋਂ ਪਹਿਲਾਂ ਆਪਾਂ ਜਿਹੜੇ ਪਿਆਜ਼ ਲੈਣੇ ਆ, ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਨਾ ਪਹਿਲਾਂ ਆਪਾਂ, ਔਰ ਫਿਰ ਟਮਾਟਰ ਲਓ। ਟਮਾਟਰ ਵੀ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਏ ਆ ਤੇ ਮਿਰਚਾਂ ਵੀ ਆਪਾਂ ਆਪਣੇ ਮਰਜ਼ੀ ਦੇ ਮੁਤਾਬਕ ਪਾ ਸਕਦੇ ਆ ਟੇਸਟ ਅਨੁਸਾਰ। ਤੇ ਜੇ ਵੇਖੋ, ਇਹਦੇ ਵਿੱਚ ਪਾਉਣ ਵਾਸਤੇ ਆਪਣੇ ਕੋਲ ਕੀ ਰੈਸਪੀ ਹੈਗੀ ਹੈ, ਧਨੀਆ ਵੀ ਆਪਾਂ ਐਡ ਕਰ ਸਕਦੇ ਆ ਤੇ ਅੱਜ ਜਿਹੜਾ ਨਿਆਜ਼ਪੁਲ ਤੁਹਾਨੂੰ ਦੱਸਿਆ, ਉਹ ਵੀ ਆਪਾਂ ਵਾਸ਼ ਚੰਗੀ ਤਰ੍ਹਾਂ ਕਰ ਲਿਆ ਵਾ ਤੇ ਹੁਣ ਆਪਾਂ ਇਹਦੀ ਚਟਨੀ ਬਣਾਉਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਜਿਹੜੇ ਨਿਆਜ਼ਪੁਲ ਦੇ ਪੱਤੇ ਲਏ, ਉਹਨਾਂ ਨੂੰ ਕਟਿੰਗ ਕਰਕੇ ਆਪਾਂ ਗ੍ਰਾਈਂਡਰ ਦੇ ਵਿੱਚ ਪਾਵਾਂਗੇ। ਤੇ ਹੁਣ ਆਪਾਂ ਧਨੀਆ ਲੈ ਕੇ ਉਹਨੂੰ ਵੀ ਕਟਿੰਗ ਕਰਕੇ ਪਿੱਛੇ ਪਾਵਾਂਗੇ। ਚਲੋ ਗਾਇਜ਼, ਹੁਣ ਆਪਾਂ ਇਹਨਾਂ ਨੂੰ ਜਿਹੜਾ ਅਗਲਾ ਨੈਕਸਟ ਸਟੈਪ ਆਪਣਾ ਹੈਗਾ ਵਾ, ਉਹ ਆਪਾਂ ਹੁਣ ਜਿਹੜੇ ਪੱਤੇ ਆਪਾਂ ਕੱਟ ਕੇ ਗ੍ਰਾਈਂਡਰ ਵਿੱਚ ਪਾਏ ਸੀਗੇ, ਹੁਣ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰਨਾ। ਵੇਖੋ, ਹੁਣ ਜਿਹੜੇ ਆਪਾਂ ਨਿਆਜ਼ਪੁਲ ਤੇ ਧਨੀਆ ਪਾਇਆ ਸੀ, ਉਹ ਬਿਲਕੁਲ ਗ੍ਰਾਈਂਡ ਹੋ ਚੁੱਕਾ ਵਾ। ਵੇਖੋ ਗਾਇਜ਼, ਹੁਣ ਮੈਂ ਇਹਨੂੰ ਕੱਢਣ ਲੱਗੀ ਗ੍ਰਾਈਂਡ ਦੇ ਵਿੱਚੋਂ ਬਾਹਰ। ਤੇ ਹੁਣ ਦੇਖੋ ਕਿੰਨਾ ਵਧੀਆ ਪਿਸ ਕੇ ਤਿਆਰ ਹੋ ਚੁੱਕਾ ਵਾ। ਹਾਂਜੀ ਫਰੈਂਡਸ, ਹੁਣ ਜਿਹੜੇ ਆਪਾਂ ਪਿਆਜ਼ ਕੱਟਣ ਲੱਗੇ ਆ, ਉਹ ਹੁਣ ਆਪਾਂ ਗ੍ਰਾਈਂਡ ਵਿੱਚ ਇਹਨੂੰ ਗ੍ਰਾਈਂਡ ਕਰਾਂਗੇ। ਮੈਂ ਇਹਨੂੰ ਨਾ ਗ੍ਰਾਈਂਡ ਕਰਨ ਲੱਗੀ ਪਿਆਜ਼ਾਂ ਨੂੰ। ਪਿਆਜ਼ ਜਿਹੜੇ ਆ, ਉਹ ਆਪਾਂ ਜ਼ਿਆਦਾ ਨਹੀਂ ਉਹਨਾਂ ਨੂੰ ਗ੍ਰਾਈਂਡ ਕਰਨਾ, ਕਿਉਂਕਿ ਉਹ ਫਿਰ ਪਾਣੀ ਛੱਡ ਜਾਂਦੇ ਆ। ਆਪਾਂ ਵਿੱਚੋਂ ਚੈੱਕ ਕਰਾਂਗੇ ਕਿ ਪਿਆਜ਼ ਜ਼ਿਆਦਾ ਨਹੀਂ ਹੋ ਗਏ। ਦੇਖੋ ਗਾਇਸ, ਕਿੰਨੇ ਵਧੀਆ ਪਿਆਜ਼ ਹੋ ਚੁੱਕੇ ਆ। ਹੁਣ ਆਪਾਂ ਇਹਨੂੰ ਇੱਕ ਸਾਈਡ ਤੇ ਨਿਕਾਲ ਲਾਂਗੇ।
ਹਾਂਜੀ ਗਾਇਸ, ਜਿਸ ਤਰ੍ਹਾਂ ਆਪਾਂ ਪਿਆਜ਼ ਤੇ ਆਪਾਂ ਜਿਹੜੀ ਚਟਨੀ, ਉਹ ਜਿਹੜਾ ਪੁਦੀਨਾ ਵਾ, ਉਹ ਆਪਾਂ ਗ੍ਰਾਈਂਡ ਕਰ ਲਿਆ ਵਾ, ਤੇ ਹੁਣ ਆਪਾਂ ਇਸੇ ਤਰ੍ਹਾਂ ਟਮਾਟਰ ਵੀ ਗ੍ਰਾਈਂਡ ਕਰਾਂਗੇ ਤੇ ਹਰੀ ਮਿਰਚ ਵੀ ਨਾਲ ਗ੍ਰਾਈਂਡ ਕਰ ਲਾਂਗੇ। ਜਿੰਨਾ ਤੁਸੀਂ ਜਿੰਨਾ ਜੇ ਤਿੱਖੀ ਖਾਣੀ ਹੈ ਫਿਰ ਤੁਸੀਂ ਜ਼ਿਆਦਾ ਪਾ ਸਕਦੇ ਹੋ, ਜੇ ਤੁਸੀਂ ਘੱਟ ਖਾਂਦੇ ਹੋ ਤੇ ਪੰਜ ਛੇ ਮਿਰਚਾਂ ਪਾਓ ਫਿਰ। ਹਾਂਜੀ ਫਰੈਂਡਸ, ਜੇ ਹੁਣ ਜਿਹੜੇ ਆਪਾਂ ਪਿਆਜ਼ ਗ੍ਰਾਈਂਡ ਕੀਤੇ ਸੀ, ਜਿਹੜਾ ਆਪਾਂ ਪੁਦੀਨਾ ਗ੍ਰਾਈਂਡ ਕੀਤਾ ਸੀਗਾ ਤੇ ਟਮਾਟਰ, ਸਾਰਾ ਕੁਝ, ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ ਦੇ ਨਾਲ। ਸਾਰਾ ਹੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨੂੰ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਅੱਧਾ ਚਮਚਾ ਆਪਾਂ ਜਿਹੜਾ ਮਸਾਲਾ ਹੁੰਦਾ ਵਾ, ਗਰਮ ਮਸਾਲਾ, ਉਹ ਪਾਵਾਂਗੇ। ਇੱਕ ਚਮਚਾ ਆਪਾਂ ਨਮਕ ਪਾਵਾਂਗੇ ਤੇ ਤੁਸੀਂ ਚਾਹੋ ਤੇ ਖੰਡ ਵੀ ਐਡ ਕਰ ਸਕਦੇ ਹੋ। ਹਾਂਜੀ ਗਾਇਜ਼, ਹੁਣ ਜਿਸ ਤਰ੍ਹਾਂ ਮੈਂ ਪਹਿਲਾਂ ਪਿਆਜ਼ ਦੇ ਵਿੱਚ ਸਾਰਾ ਕੁਝ ਮਿਕਸ ਕਰ ਲਿਆ ਸੀਗਾ, ਆਪਾਂ ਪੁਦੀਨੇ ਨਿਆਜ਼ਪੋਲ ਦੀ ਚਟਨੀ ਦੇ ਵਿੱਚ ਸਾਰਾ ਕੁਝ ਆਪਾਂ ਮਿਕਸ ਕਰ ਲਿਆ ਸੀ, ਪਿਆਜ਼, ਨਮਕ ਵੀ ਪਾ ਲਿਆ ਸੀ ਆਪਾਂ, ਤੇ ਹੁਣ ਆਪਾਂ ਥੋੜੀ ਜਿਹੀ ਚੀਨੀ ਪਾਵਾਂਗੇ। ਸਵਾਦ ਅਨੁਸਾਰ ਤੁਸੀਂ ਚੀਨੀ ਪਾ ਸਕਦੇ ਜੋ, ਤੇ ਆਪਾਂ ਅਨਾਰਦਾਨਾ ਪੀਸਿਆ ਹੋਇਆ ਵੀ ਪਾਵਾਂਗੇ। ਇਹਦੇ ਨਾਲ ਤੁਹਾਡੀ ਚਟਨੀ ਦਾ ਜਿਹੜਾ ਸਵਾਦ ਹੈ ਉਹ ਬਹੁਤ ਹੀ ਜ਼ਿਆਦਾ ਟੇਸਟੀ ਹੋ ਜਾਊਗਾ, ਚਟਪਟੀ ਬਣੂਗੀ। ਦੋਸਤੋ, ਤੁਸੀਂ ਇਹਨੂੰ ਘਰ ਦੇ ਵਿੱਚ ਵੀ ਟਰਾਈ ਕਰ ਸਕਦੇ ਹੋ। ਆ ਵੇਖੋ, ਹੁਣ ਇਹਦਾ ਸ਼ੇਡ ਜਿਹੜੀ ਆ ਬਹੁਤ ਹੀ ਅੱਛੀ ਲੱਗ ਰਹੀ ਹੈ।
ਗਾਇਸ, ਹੁਣ ਸਾਡੀ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਇਹਨਾਂ ਇਹ ਤੁਸੀਂ ਗੈਸਟ ਅੱਗੇ ਵੀ ਸਰਵ ਕਰ ਸਕਦੇ ਹੋ। ਤੇ ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਇਹ ਰੈਸਪੀ, ਤੇ ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ Kitchen King ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਦਾਂ ਦੀਆਂ ਤੁਹਾਨੂੰ ਹੋਰ ਵੀਡੀਓਜ਼ ਮਿਲਦੀਆਂ ਰਹਿਣਗੀਆਂ।